ਕਿਸਾਨਾਂ ਦੀਆਂ ਦੋਨੋਂ ਫੋਰਮਾਂ ਦੇ ਸੱਦੇ ਉੱਤੇ ਅੱਜ ਪੰਜਾਬ ਭਰ ਵਿੱਚ ਭਾਜਪਾ ਦੇ ਪਾਰਲੀਮਾਨੀ ਚੋਣਾਂ ਦੇ ਉਮੀਦਵਾਰਾਂ ਦੇ ਘਰਾਂ ਅੱਗੇ ਕਿਸਾਨਾਂ ਵੱਲੋਂ ਵਿਸ਼ਾਲ ਧਰਨੇ ਦੇ ਕੇ ਭਾਰਤੀ ਰਾਜ ਦੇ ਕਾਰਪੋਰੇਟ ਪੱਖੀ ਵਿਕਾਸ ਮਾਡਲ ਤੇ ਖੇਤੀ ਵਿਕਾਸ ਮਾਡਲ ਨੂੰ ਰੱਦ ਕਰਕੇ ਮਨੁੱਖ ਪੱਖੀ ਤੇ ਕੁਦਰਤ ਪੱਖੀ ਵਿਕਾਸ ਮਾਡਲ ਲਿਆਉਣ ਤੇ ਕਿਸਾਨ ਮੋਰਚੇ ਦੀਆਂ ਮੰਗਾਂ ਮੰਨਣ ਦੀ ਮੰਗ ਕੀਤੀ ਗਈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਸਰਦਾਰ ਸਤਨਾਮ ਸਿੰਘ ਪੰਨੂ ਤੇ ਦਫ਼ਤਰ ਸਕੱਤਰ ਗੁਰਬਚਨ ਸਿੰਘ ਚੱਬਾ ਨੇ ਲਿਖਤੀ ਪ੍ਰੈਸ ਬਿਆਨ ਰਾਹੀਂ ਦੱਸਿਆ ਕਿ ਦੋਨਾਂ ਫੋਰਮਾਂ ਵੱਲੋਂ ਭਾਜਪਾ ਉਮੀਦਵਾਰਾਂ ਦੇ ਘਰਾਂ ਅੱਗੇ ਧਰਨੇ ਦੇਣ ਦੇ ਸੱਦੇ ਤਹਿਤ ਅੱਜ ਅੰਮ੍ਰਿਤਸਰ ਤਰਨਜੀਤ ਸਿੰਘ ਸੰਧੂ, ਖਡੂਰ ਸਾਹਿਬ ਮਨਜੀਤ ਸਿੰਘ ਮੀਆਂਵਿੰਡ, ਗੁਰਦਾਸਪੁਰ ਦਿਨੇਸ਼ ਬੱਬੂ, ਅਨੀਤਾ ਸੋਮ ਪ੍ਰਕਾਸ਼ ਹੁਸ਼ਿਆਰਪੁਰ, ਸੁਸ਼ੀਲ ਰਿੰਕੂ ਜਲੰਧਰ, ਰਾਣਾ ਸੋਢੀ ਗੁਰੂ ਹਰਸਹਾਏ ਤੇ ਫਿਰੋਜ਼ਪੁਰ, ਸੁਨੀਲ ਜਾਖੜ ਅਬੋਹਰ, ਹੰਸ ਰਾਜ ਹੰਸ ਫਰੀਦਕੋਟ, ਪਰਮਪਾਲ ਕੌਰ ਮਲੂਕਾ ਬਠਿੰਡਾ, ਰਵਨੀਤ ਬਿੱਟੂ ਲੁਧਿਆਣਾ, ਬੀਬੀ ਪਰਨੀਤ ਕੌਰ ਪਟਿਆਲਾ, ਅਰਵਿੰਦ ਖੰਨਾ ਸੰਗਰੂਰ ਦੇ ਘਰਾਂ ਅੱਗੇ ਵਿਸ਼ਾਲ ਧਰਨੇ ਦਿੱਤੇ ਗਏ। ਇਨ੍ਹਾਂ ਧਰਨਿਆਂ ਵਿੱਚ ਇਕੱਠਾਂ ਨੂੰ ਸੰਬੋਧਨ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਪਿਛਲੇ ਸਤੱਤਰ ਸਾਲਾਂ ਤੋਂ ਦੇਸ਼ ਵਿੱਚ ਪਾਰਲੀਮਾਨੀ ਚੋਣਾਂ ਰਾਹੀਂ ਚੱਲ ਰਹੇ ਭਾਰਤੀ ਰਾਜ ਅਸਲ ਵਿੱਚ ਸਰਮਾਏਦਾਰਾਂ ਦੀ ਤਾਨਾਸ਼ਾਹੀ ਹੈ। ਹਰ ਇੱਕ ਹਾਕਮ ਨੇ ਸੱਤਾ ਪ੍ਰਾਪਤ ਕਰਕੇ ਕਾਰਪੋਰੇਟ ਦੇ ਹੱਕ ਵਿੱਚ ਨੀਤੀਆਂ ਬਣਾਈਆਂ ਹਨ। ਨੜਿਨਵੇਂ ਪ੍ਰਤੀਸ਼ਤ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ, ਛੋਟੇ ਵਪਾਰੀ ਤੇ ਕਿਰਤੀ ਕਾਮੇ ਕਦੇ ਵੀ ਭਾਰਤੀ ਰਾਜ ਦੇ ਏਜੰਡੇ ਉੱਤੇ ਨਹੀਂ ਰਹੇ ਹਨ। ਇਹਨਾਂ ਨੀਤੀਆਂ ਦੇ ਸਿੱਟੇ ਵਜੋਂ ਅੱਜ ਬਾਈ ਘਰਾਣਿਆਂ ਕੋਲ ਸੱਤਰ ਕਰੋੜ ਲੋਕਾਂ ਜਿੰਨੀ ਦੌਲਤ ਜਮ੍ਹਾਂ ਹੋ ਚੁੱਕੀ ਹੈ ਤੇ ਦੇਸ਼ ਦੀ ਸੱਠ ਕਰੋੜ ਏਕੜ ਜ਼ਮੀਨ ਵਿੱਚੋਂ ਤੀਹ ਕਰੋੜ ਏਕੜ ਜ਼ਮੀਨ ਇੱਕ ਫੀਸਦੀ ਲੋਕਾਂ ਕੋਲ ਹੈ। ਵੋਟਾਂ ਦੀ ਇਸ ਲੱਗੀ ਮੰਡੀ ਵਿੱਚ ਵੋਟਰਾਂ ਨੂੰ ਭਰਮਾਉਣ ਲਈ ਪ੍ਰਧਾਨ ਮੰਤਰੀ ਆਪਣੇ ਆਪ ਨੂੰ ਰੱਬ ਦਾ ਦੂਤ ਦੱਸ ਰਿਹਾ ਹੈ। ਉਹਨਾਂ ਕਿਹਾ ਕਿ ਜਿਸ ਦਾ ਸਿੱਧਾ ਮਤਲਬ ਇਹ ਹੈ ਕਿ ਮੈਨੂੰ ਰੱਬ ਨੇ ਕਾਰਪੋਰੇਟ ਪੱਖੀ ਵਿਕਾਸ ਮਾਡਲ ਤੇ ਕਾਰਪੋਰੇਟ ਪੱਖੀ ਖੇਤੀ ਮਾਡਲ ਲਾਗੂ ਕਰਨ ਲਈ ਭੇਜਿਆ ਹੈ, ਸੋ ਤੁਸੀਂ ਰੱਬ ਦੇ ਇਲਾਹੀ ਹੁਕਮ ਦਾ ਪਾਲਣ ਕਰੋ। ਇਸ ਲਈ ਇਸ ਭਾਰਤੀ ਰਾਜ ਦੇ ਖਾਸੇ ਨੂੰ ਸਮਝ ਕੇ ਸਾਨੂੰ ਆਪਣੀ ਜਥੇਬੰਦਕ ਤਾਕਤ ਤੇ ਸਿਰੜੀ ਸੰਘਰਸ਼ ਉੱਤੇ ਟੇਕ ਰੱਖਣੀ ਚਾਹੀਦੀ ਹੈ। ਕਿਸਾਨ ਆਗੂਆਂ ਨੇ ਚੱਲ ਰਹੇ ਦੇਸ਼ ਵਿਆਪੀ ਅੰਦੋਲਨ ਨੂੰ ਮਜ਼ਬੂਤ ਕਰਨ ਉੱਤੇ ਜ਼ੋਰ ਦਿੰਦਿਆਂ ਕਾਰਪੋਰੇਟ ਪੱਖੀ ਵਿਕਾਸ ਮਾਡਲ ਤੇ ਖੇਤੀ ਵਿਕਾਸ ਮਾਡਲ ਨੂੰ ਰੱਦ ਕਰਕੇ ਕੁਦਰਤ ਤੇ ਮਨੁੱਖ ਪੱਖੀ ਵਿਕਾਸ ਮਾਡਲ ਲਾਗੂ ਕਰਨ ਤੇ ਕਿਸਾਨ ਮਜ਼ਦੂਰ ਮੋਰਚੇ ਦੀਆਂ ਐਮਐਸਪੀ ਦੀਆਂ ਗਰੰਟੀਆਂ ਕਾਨੂੰਨ ਬਣਾਉਣ ਸਮੇਤ ਸਾਰੀਆਂ ਮੰਗਾਂ ਤੁਰੰਤ ਮੰਨਣ ਦੀ ਮੰਗ ਕੀਤੀ ਤੇ ਭਾਜਪਾ ਦੇ ਆਗੂਆਂ ਵੱਲੋਂ ਦੇਸ਼ ਤੇ ਪੰਜਾਬ ਵਿਰੋਧੀ ਦਿੱਤੇ ਜਾ ਰਹੇ ਬਿਆਨਾਂ ਦੀ ਵੀ ਸਖਤ ਨਿਖੇਧੀ ਕੀਤੀ।
ਅਠਾਈ ਤਰੀਕ ਨੂੰ ਥਰੂ ਆਊਟ ਪੰਜਾਬ ਤੇ ਹਰਿਆਣਾ, ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਉਮੀਦਵਾਰਾਂ ਦੇ ਘਰਾਂ ਅੱਗੇ ਜਿਹੜਾ ਵਾ ਇੱਕ ਦਿਨ ਦਾ ਮੋਰਚਾ ਲਾਇਆ ਜਾਊਗਾ। ਉਹਦੇ ਤਹਿਤ ਹੀ ਤੁਸੀਂ ਦੇਖ ਰਹੇ ਹੋ ਅੱਜ ਅਸੀਂ ਅੰਮ੍ਰਿਤਸਰ ਤਰਨਜੀਤ ਸਿੰਘ ਜੀ ਸੰਧੂ ਉਹਨਾਂ ਦੇ ਘਰ ਅੱਗੇ ਜਿਹੜਾ ਵਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਆ। ਇਸੇ ਤਰ੍ਹਾਂ ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਬਠਿੰਡਾ, ਫਰੀਦਕੋਟ, ਪਟਿਆਲਾ, ਲੁਧਿਆਣਾ, ਹੁਸ਼ਿਆਰਪੁਰ, ਸਾਰੇ ਲਗਭਗ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਖਿਲਾਫ ਜਿਹੜਾ ਵਾ ਅੱਜ ਇੱਕ ਦਿਨ ਦਾ ਪ੍ਰੋਗਰਾਮ ਹੋਊ। ਹਰਿਆਣੇ ਦੇ ਵਿੱਚ ਹਰਿਆਣੇ ਵਾਲੇ ਮੰਤਰੀਆਂ ਤੇ ਐਮਐਲਏਆਂ ਦੇ ਬਾਹਰ ਮੂਹਰੇ ਆਪਣਾ ਜਿਹੜਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਨੇ। ਦੇਖੋ, ਸਾਡੇ ਸਵਾਲ ਉਹੀ ਨੇ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ ਗਿਆ? ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਨਾਗਰਿਕ ਨਹੀਂ ਹੈਗੇ? ਸਾਡਾ ਅਧਿਕਾਰ ਨਹੀਂ ਬਣਦਾ ਹੈਗਾ ਵੀ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ? ਦੂਜਾ ਹੈਗਾ, ਸਾਡੇ ਤੇ ਅਰਧ ਸੈਨਿਕ ਫੋਰਸ ਲਾ ਕੇ ਜਿਵੇਂ ਤਾਕਤ ਦੀ ਵਰਤੋਂ ਕੀਤੀ ਗਈ ਆ, ਕਦੇ ਵੀ ਕਿਸਾਨ ਅੰਦੋਲਨ ਤੇ ਅਰਧ ਸੈਨਿਕ ਫੋਰਸ ਨਹੀਂ ਲਾਏ ਗਏ। ਇਹ ਤੋਂ ਗਾਂਹ ਉਸ ਜ਼ਬਰ ਦੇ ਵਿੱਚ ਸਾਡੇ ਤੇ ਬੁਲਟ ਦੀਆਂ ਗੋਲੀਆਂ, ਐਸਐਲਆਰ ਦੇ ਫਾਇਰ, ਬਾਰਾਂ ਬੋਰ ਦੇ ਫਾਇਰ, ਰਬੜ ਦੀਆਂ ਗੋਲੀਆਂ, ਹੰਝੂ ਗੈਸ, ਡਰੋਨ ਦੇ ਉੱਤੋਂ ਏਅਰ ਗਰਾਊਂਡ ਬਰਸਟ ਤੱਕ ਵਰਤੀ ਗਈ, ਜ਼ਹਿਰੀਲੀਆਂ ਗੈਸਾਂ ਵਰਤੀਆਂ ਗਈਆਂ, ਜਿਹਦੇ ਨਾਲ ਸਾਢੇ ਚਾਰ ਸੌ ਕਿਸਾਨ ਜ਼ਖਮੀ ਹੋ ਗਿਆ। ਇਹਦੇ ਨਾਲ ਦੀ ਨਾਲ ਤਕਰੀਬਨ ਦਸ ਦੇ ਕਰੀਬ ਕਿਸਾਨ ਜਿਹੜੇ ਨੇ ਗੰਭੀਰ ਜ਼ਖਮੀ ਨੇ, ਜਿਨ੍ਹਾਂ ਦੀਆਂ ਅੱਖਾਂ ਤੇ ਬਾਹਾਂ ਤੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਨੇ। ਇਹ ਔਰ ਸ਼ਹੀਦ ਸ਼ੁਭਕਰਨ ਸਿੰਘ ਜਿਹੜਾ ਇੱਕੀ ਬਾਈ ਸਾਲ ਦਾ ਨੌਜਵਾਨ ਸੀ, ਉਹਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ। ਵੀ ਇਹ ਜ਼ਬਰ ਦਾ ਸਵਾਲ ਸਵਾਲ ਉਠਾਉਂਦੇ ਆ ਭਾਜਪਾ ਕੋ, ਉਹਦਾ ਜਵਾਬ ਦੇਵੇ ਵੀ ਇਹ ਕਿਉਂ ਕੀਤਾ ਗਿਆ, ਕੀ ਕਸੂਰ ਸੀਗਾ? ਤੁਸੀਂ ਇਹ ਸਾਡਾ ਕਸੂਰ ਮੰਗਦੇ ਹੋ ਵੀ ਅਸੀਂ ਤੁਹਾਡੇ ਅਗਾੜੀ ਆਪ ਦੀ ਮੰਗ ਰੱਖਦੇ ਹਾਂ ਵੀ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਣਾ ਚਾਹੀਦਾ, ਜਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਇਹ ਸਾਡਾ ਕਸੂਰ ਹੈਗਾ, ਜਾਂ ਅਸੀਂ ਇਹ ਕਹਿੰਦੇ ਹਾਂ ਵੀ ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਕਿਸਾਨਾਂ ਨੂੰ, ਇਹ ਤੁਸੀਂ ਸਾਡਾ ਗੁਨਾਹ ਮੰਗਦੇ ਹੈਗੇ, ਜਾਂ ਅਸੀਂ ਇਹ ਕਹਿੰਦੇ ਹਾਂ ਵੀ ਜਿੰਨਾ ਲਘੂ ਉਦਯੋਗ ਆ, ਛੋਟਾ ਉਦਯੋਗ ਆ ਜਾਂ ਭਾਰਤ ਦਾ ਖੇਤੀ ਸੈਕਟਰ ਆ, ਇਹਨੂੰ ਬਚਾਉਣ ਵਾਸਤੇ ਭਾਰਤ ਡਬਲਯੂ ਟੀ ਓ ਤੋਂ ਬਾਹਰ ਆ ਜੇ, ਇਹ ਮੰਗ ਕਰਨਾ ਤੁਹਾਨੂੰ ਸਾਡਾ ਗੁਨਾਹ ਲੱਗਦਾ ਹੈਗਾ। ਜਾਂ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਗੱਡੀ ਚਾੜ੍ਹ ਕੇ ਸਿੱਧੇ ਕਿਸਾਨ ਤੇ ਪੱਤਰਕਾਰ ਨੂੰ ਕਤਲ ਕੀਤਾ ਗਿਆ, ਅਸੀਂ ਇਹ ਗੱਲ ਕੀਤੀ ਵੀ ਉਸ ਕਾਤਲੀ ਨੂੰ ਫਾਹੇ ਟੰਗੋ, ਉਹਨੂੰ ਟਿਕਟ ਨਾ ਦਿਓ, ਤੁਸੀਂ ਟਿਕਟ ਵੀ ਦਿੱਤੀ, ਉਹਨੂੰ ਸਨਮਾਨ ਵੀ ਕੀਤਾ ਉਹਦਾ। ਇਹ ਸਾਡਾ ਗੁਨਾਹ ਵੀ ਇਹ ਮੰਗ ਉਠਾਉਣਾ ਸਾਡਾ ਗੁਨਾਹ ਹੈਗਾ। ਜਾਂ ਫਸਲੀ ਬੀਮਾ ਯੋਜਨਾ ਆਪਣੇ ਸਿਰ ਤੇ ਜਿਹੜੀ ਆ ਸਰਕਾਰ ਕਰੇ, ਇਹ ਤੋਂ ਅਗਾਂਹ ਮਜ਼ਦੂਰਾਂ ਲਈ ਦੋ ਸੌ ਦਿਨ ਰੁਜ਼ਗਾਰ ਦੇਵੇ, ਦੋ ਸੌ ਸੱਤ ਸੌ ਰੁਪਈਆ ਦਿਹਾੜੀ ਮਿਲੇ। ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ ਮੰਗਾਂ ਕਿਵੇਂ ਗੈਰ ਵਾਜਬ ਲੱਗਦੀਆਂ? ਇਹ ਸਾਰੇ ਦੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈ ਕੇ ਅੱਜ ਥਰੂ ਆਊਟ ਪੰਜਾਬ ਹਰਿਆਣਾ ਭਾਜਪਾ ਦੇ ਜਿਹੜੇ ਘਰਾਂ ਮੂਹਰੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ ਔਰ ਫਿਰ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਸਾਹਮਣੇ ਗੱਲ ਰੱਖ ਰਹੇ ਹਾਂ। ਸਾਡਾ ਇਹ ਮਕਸਦ ਨਹੀਂ ਹੈਗਾ ਵੀ ਵੋਟਾਂ ਕਿਹਨੂੰ ਪਾਉਣੀਆਂ ਤੇ ਕਿਹਨੂੰ ਨਹੀਂ ਪਾਉਣੀਆਂ। ਚਾਰ ਜੂਨ ਤੋਂ ਬਾਅਦ ਜਿਹੜੀ ਵੀ ਸਰਕਾਰ ਸੱਤਾ ਚ ਆਵੇ ਆਵੇ, ਸਾਡੇ ਲਈ ਕੋਈ ਮਾਇਨਾ ਨਹੀਂ ਰੱਖਦਾ, ਪਰ ਅਸੀਂ ਹਮੇਸ਼ਾ ਹੀ ਵੋਟ ਪਾਉਣ ਵਾਲੇ ਨੂੰ ਕਹਿੰਦੇ ਵੀ ਜਦੋਂ ਵੋਟ ਪਾਉਣ ਜਾਈਂ, ਉਦੋਂ ਅਸੀਂ ਭਾਈ ਬੈਠੇ ਆ ਹਰਿਆਣੇ ਦੇ ਬਾਰਡਰ ਤੇ, ਸਾਡੀ ਟਰਾਲੀ ਦੇ ਅੰਦਰ ਸਤਵੰਜਾ ਡਿਗਰੀ ਟੈਂਪਰੇਚਰ ਆ ਰਿਹਾ ਹੈਗਾ।